ਦੋਸਤੋ, ਕਪੂਰਥਲਾ ਰਿਆਸਤ ਦੀ ਰਾਜਕੁਮਾਰੀ ਗੋਬਿੰਦ ਕੌਰ ਉਰਫ ਗੋਬਿੰਦੀ, ਜਿਸ ਦੇ ਇਸ਼ਕ ਦੇ ਕਿੱਸੇ ਲੰਡਨ ਤੱਕ ਗੂੰਜੇ ਸਨ। ਪਿਛਲੇ ਭਾਗ ਵਿੱਚ ਤੁਸੀਂ ਗੋਬਿੰਦੀ ਤੇ ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਦੋਹਾਂ ਦੇ ਨਜਾਇਜ਼ ਸਬੰਧਾਂ ਦਾ ਕਿੱਸਾ ਸੁਣਿਆ ਸੀ। ਉਸ ਤੋਂ ਬਾਅਦ ਜਦੋਂ ਗੋਬਿੰਦੀ ਨੂੰ ਮਹਿਲ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ, ਤਾਂ ਫਿਰ ਦੁਬਾਰਾ ਗੋਬਿੰਦੀ ਦਾ ਰਿਸ਼ਤਾ ਜੁੜਦਾ ਹੈ ਕਰਨਲ ਵਰਿਆਮ ਸਿੰਘ ਨਾਲ। ਅੱਜ ਦੇ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਾਂਗੇ ਕਰਨਲ ਵਰਿਆਮ ਸਿੰਘ ਅਤੇ ਗੋਬਿੰਦੀ ਦੇ ਨਜਾਇਜ਼ ਸਬੰਧਾਂ ਦੀ ਕਹਾਣੀ, ਕਿ ਕਿਵੇਂ ਹਵਸ ਵਿੱਚ ਅੰਨ੍ਹਾ ਹੋਇਆ ਕਰਨਲ ਵਰਿਆਮ ਸਿੰਘ ਰਾਜਕੁਮਾਰੀ ਗੋਬਿੰਦੀ ਪਿੱਛੇ ਖੂਹ ਵਿੱਚ ਛਾਲ ਮਾਰ ਦਿੰਦਾ ਹੈ ਤੇ ਕਿਵੇਂ ਕਪੂਰਥਲਾ ਰਿਆਸਤ ਦੀ ਰਾਜਕੁਮਾਰੀ ਗੋਬਿੰਦ ਕੌਰ ਨੂੰ ਹਵਸ ਦੀ ਅੱਗ ਬੁਝਾਉਣ ਵਾਸਤੇ ਪਾਥੀਆਂ ਪੱਥਣੀਆਂ ਪਈਆਂ ਸਨ। ਕਹਾਣੀ ਅੱਗੇ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਪੂਰਥਲਾ ਰਿਆਸਤ ਦੇ ਮਹਾਰਾਜਾ ਨਿਹਾਲ ਸਿੰਘ, ਜਿਨ੍ਹਾਂ ਦੀ ਲਾਡਲੀ ਧੀ ਗੋਬਿੰਦ ਕੌਰ ਉਰਫ ਗੋਬਿੰਦੀ, ਜਿਸ ਨੂੰ ਮਹਾਰਾਜੇ ਨੇ ਬੜੇ ਲਾਡਾਂ ਤੇ ਚਾਵਾਂ ਨਾਲ ਪਾਲਿਆ ਸੀ। ਜਿਸ ਵੇਲੇ ਗੋਬਿੰਦ ਕੌਰ ਦੇ ਪ੍ਰਧਾਨ ਮੰਤਰੀ ਗਿਲਾਨੀ ਦੇ ਨਾਲ ਨਜਾਇਜ਼ ਸਬੰਧਾਂ ਬਾਰੇ ਸਭ ਨੂੰ ਪਤਾ ਲੱਗ ਜਾਂਦਾ ਹੈ, ਤਾਂ ਉਸ ਵਕਤ ਪ੍ਰਧਾਨ ਮੰਤਰੀ ਗਿਲਾਨੀ ਨੂੰ ਤਾਂ ਦੇਸ਼ ਨਿਕਾਲਾ ਦਿੱਤਾ ਗਿਆ, ਜਦਕਿ ਰਾਜਕੁਮਾਰੀ ਗੋਬਿੰਦੀ ਨੂੰ ਮਹਿਲ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਸੀ। ਉਸ ਦੇ ਨਾਲ ਕਿਸੇ ਨੂੰ ਵੀ ਮਿਲਣ ਦੀ ਇਜਾਜ਼ਤ ਨਹੀਂ ਸੀ। ਜਿਸ ਵੇਲੇ ਗੋਬਿੰਦੀ ਮਹਿਲ ਵਿੱਚ ਨਜ਼ਰਬੰਦ ਹੁੰਦੀ ਹੈ, ਤਾਂ ਉਦੋਂ ਉਸ ਦਾ ਇੱਕ ਕਰਨਲ ਵਰਿਆਮ ਸਿੰਘ ਨਾਮ ਦੇ ਸ਼ਖਸ ਨਾਲ ਰਿਸ਼ਤਾ ਜੁੜਦਾ। ਕਰਨਲ ਵਰਿਆਮ ਸਿੰਘ ਰਿਆਸਤੀ ਫੌਜਾਂ ਵਿੱਚ ਉੱਚ ਅਧਿਕਾਰੀ ਹੁੰਦਾ ਹੈ ਤੇ ਉਸ ਦੇ ਪਿਓ ਦਾਦੇ ਨੇ ਕਪੂਰਥਲਾ ਰਿਆਸਤ ਦੇ ਮਹਾਰਾਜਿਆਂ ਦੀ ਵਡਮੁੱਲੀ ਸੇਵਾ ਕੀਤੀ ਸੀ। ਜਿਸ ਵੇਲੇ ਗੋਬਿੰਦੀ ਨੂੰ ਮਹਿਲ ਵਿੱਚ ਨਜ਼ਰਬੰਦ ਕੀਤਾ ਹੋਇਆ ਸੀ, ਤਾਂ ਉਸ ਦੀ ਰਾਖੀ ਵਾਸਤੇ ਫੌਜੀਆਂ ਦੀ ਇੱਕ ਬਹੁਤ ਵੱਡੀ ਗਾਰਦ ਲਾਈ ਹੋਈ ਸੀ। ਫੌਜ ਦਾ ਉੱਚ ਅਧਿਕਾਰੀ ਹੋਣ ਕਰਕੇ ਕਰਨਲ ਵਰਿਆਮ ਸਿੰਘ ਮਹਿਲ ਵਿੱਚ ਫੌਜੀ ਗਾਰਦ ਦਾ ਮੁਆਇਨਾ ਕਰਨ ਜਾਂਦਾ ਹੈ, ਜਿੱਥੇ ਉਹ ਮਹਿਲ ਵਿੱਚ ਕੈਦ ਰਾਜਕੁਮਾਰੀ ਗੋਬਿੰਦ ਕੌਰ ਦੇ ਹੁਸਨ ਅਤੇ ਕਾਤਲ ਅਦਾਵਾਂ ਉੱਤੇ ਆਸ਼ਿਕ ਹੋ ਜਾਂਦਾ। ਗੋਬਿੰਦੀ ਨੂੰ ਦੇਖਦਿਆਂ ਹੀ ਉਸ ਦੇ ਹੁਸਨ ਦੇ ਜਾਲ ਵਿੱਚ ਉਹ ਜਕੜਿਆ ਗਿਆ। ਦੋਹਾਂ ਦੇ ਇੱਕ ਦੂਜੇ ਨਾਲ ਨੈਣ ਮਿਲਦੇ ਹਨ ਤੇ ਇੱਕ ਦੂਜੇ ਨੂੰ ਮਿਲਣ ਦੀ ਅੱਗ ਭੜਕ ਉੱਠਦੀ ਹੈ। ਪਰ ਗੋਬਿੰਦੀ ਵਾਸਤੇ ਪਹਿਲੇ ਪਿਆਰ ਪ੍ਰਧਾਨ ਮੰਤਰੀ ਗਿਲਾਨੀ ਦੀ ਤਰ੍ਹਾਂ ਇੱਥੇ ਵੀ ਉਹੀ ਮਸਲਾ ਖੜ੍ਹਾ ਹੋ ਗਿਆ ਕਿ ਹੁਣ ਕਰਨਲ ਵਰਿਆਮ ਸਿੰਘ ਨਾਲ ਮੁਲਾਕਾਤ ਕਿਵੇਂ ਕੀਤੀ ਜਾਵੇ। ਮਹਿਲ ਦੇ ਇਕਲੌਤੇ ਦਰਵਾਜ਼ੇ ਉੱਤੇ ਤਾਂ ਫੌਜੀਆਂ ਦਾ ਸਖਤ ਪਹਿਰਾ ਹੁੰਦਾ। ਕਰਨਲ ਵਰਿਆਮ ਸਿੰਘ ਵੀ ਗੋਬਿੰਦੀ ਦੇ ਪਹਿਲੇ ਆਸ਼ਿਕ ਦੀ ਤਰ੍ਹਾਂ ਉਸ ਦੀ ਇੱਕ ਨੌਕਰਰਾਣੀ ਬਸੰਤੀ ਨੂੰ ਖਰੀਦ ਲੈਂਦਾ ਹੈ, ਜੋ ਦੋਹਾਂ ਦੇ ਸੁਨੇਹੇ ਇੱਕ ਦੂਜੇ ਤੱਕ ਪਹੁੰਚਾਉਂਦੀ ਹੁੰਦੀ ਸੀ। ਕਰਨਲ ਵਰਿਆਮ ਸਿੰਘ ਨੂੰ ਜਦੋਂ ਗੋਬਿੰਦੀ ਦੇ ਨਾਲ ਮੁਲਾਕਾਤ ਦੀ ਤਾਂਘ ਸਤਾਉਣ ਲੱਗੀ, ਤਾਂ ਉਹ ਰਾਜਕੁਮਾਰੀ ਨੂੰ ਮਿਲਣ ਵਾਸਤੇ ਇੱਕ ਸਕੀਮ ਘੜਦਾ ਏ। ਮਹਿਲ ਦੇ ਅੰਦਰ ਪਾਣੀ ਵਾਸਤੇ ਇੱਕ ਖੂਹ ਬਣਿਆ ਹੋਇਆ ਸੀ। ਇਹ ਖੂਹ ਮਹਿਲ ਦੀ ਬਾਹਰਲੀ ਕੰਧ ਦੇ ਬਿਲਕੁਲ ਨਾਲ ਬਣਿਆ ਸੀ। ਵਰਿਆਮ ਸਿੰਘ ਕੰਧ ਦੀ ਨੀਂਹ ਦੇ ਵਿੱਚੋਂ ਖੂਹ ਵੱਲ ਨੂੰ ਇੱਕ ਪਾੜ ਪਾ ਲੈਂਦਾ ਏ ਤੇ ਬਾਹਰੋਂ ਉਹ ਉਸੇ ਪਾੜ ਰਾਹੀਂ ਖੂਹ ਵਿੱਚ ਪਹੁੰਚ ਜਾਂਦਾ। ਦੂਜੇ ਪਾਸਿਓਂ ਮਹਿਲ ਦੇ ਅੰਦਰੋਂ ਰਾਜਕੁਮਾਰੀ ਗੋਬਿੰਦੀ ਲੱਜ ਦੇ ਨਾਲ ਪਿੱਤਲ ਦੀ ਬਾਲਟੀ ਬੰਨ੍ਹ ਕੇ ਖੂਹ ਵਿੱਚ ਲਮਕਾ ਦਿੰਦੀ। ਵਰਿਆਮ ਸਿੰਘ ਇਸੇ ਲੱਜ ਦੇ ਸਹਾਰੇ ਖੂਹ ਵਿੱਚੋਂ ਬਾਹਰ ਨਿਕਲਦਾ।
ਰਾਜਕੁਮਾਰੀ ਆਪਣੀਆਂ ਭਰੋਸੇਯੋਗ ਨੌਕਰਾਣੀਆਂ ਦੀ ਮਦਦ ਦੇ ਨਾਲ ਵਰਿਆਮ ਸਿੰਘ ਨੂੰ ਖੂਹ ਚੋਂ ਬਾਹਰ ਕੱਢ ਲੈਂਦੀ। ਮਹਿਲ ਦੇ ਅੰਦਰ ਪਹੁੰਚ ਕੇ ਵਰਿਆਮ ਸਿੰਘ ਸਾਰੀ ਰਾਤ ਗੋਬਿੰਦੀ ਦੇ ਨਿੱਜੀ ਕਮਰੇ ਵਿੱਚ ਗੁਜ਼ਾਰਦਾ। ਗੋਬਿੰਦੀ ਇੱਕ ਕੀਮਤੀ ਪੁਸ਼ਾਕ ਪਾ ਕੇ ਉਸ ਦਾ ਸਵਾਗਤ ਕਰਦੀ। ਉਸ ਦੇ ਹੁਕਮ ਦੇ ਨਾਲ ਪਲੰਘ ਤੇ ਸ਼ਾਨਦਾਰ ਸੁਨਹਿਰੀ ਬਨਾਰਸੀ ਕਢਾਈਆਂ ਵਾਲੀਆਂ ਚਾਦਰਾਂ ਅਤੇ ਸਿਰਹਾਣੇ ਵਿਛਾਏ ਜਾਂਦੇ। ਚਮੇਲੀ ਅਤੇ ਮਲਾਰ ਦੇ ਫੁੱਲ ਸੇਜ ਤੇ ਖਿਲਾਰੇ ਜਾਂਦੇ। ਇਸ ਸੇਜ ਤੇ ਕਰਨਲ ਵਰਿਆਮ ਸਿੰਘ ਅਤੇ ਗੋਬਿੰਦ ਕੌਰ ਸਾਰੀ ਰਾਤ ਇੱਕ ਦੂਜੇ ਦੀਆਂ ਬਾਹਾਂ ਵਿੱਚ ਜਕੜੇ ਰਹਿੰਦੇ ਤੇ ਦੋਵੇਂ ਰੰਗ ਰਲੀਆਂ ਮਨਾਉਂਦੇ। ਉਹਨਾਂ ਦੀ ਇਹ ਰੰਗੀਨ ਰਾਤ ਗੁਜ਼ਰਦੀ। ਤੜਕੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਵਰਿਆਮ ਸਿੰਘ ਉਸ ਖੂਹ ਦੇ ਪਾੜ ਰਾਹੀਂ ਮਹਿਲ ਤੋਂ ਬਾਹਰ ਨਿਕਲ ਜਾਂਦਾ ਤੇ ਜਾਣ ਲੱਗਾ ਧਿਆਨ ਦੇ ਨਾਲ ਉਸ ਪਾੜ ਨੂੰ ਇੱਟਾਂ ਚਿਣ ਕੇ ਬੰਦ ਕਰ ਦਿੰਦਾ, ਜਿਸ ਕਰਕੇ ਕਿਸੇ ਨੂੰ ਵੀ ਕੋਈ ਸ਼ੱਕ ਨਾ ਹੋਇਆ। ਇਸ ਚੋਰੀ ਛਿਪੇ ਮਿਲਣੀਆਂ ਦਾ ਖੇਡ ਕਰੀਬ ਦੋ ਸਾਲਾਂ ਤੱਕ ਇਵੇਂ ਹੀ ਚੱਲਦਾ ਰਿਹਾ। ਆਖਰ ਇੱਕ ਦਿਨ ਕਪੂਰਥਲਾ ਰਿਆਸਤ ਦੇ ਗ੍ਰਹਿ ਮੰਤਰੀ ਸਰਦਾਰ ਦਾਨਿਸ਼ਮੰਦ ਨੂੰ ਇਹਨਾਂ ਨਜਾਇਜ਼ ਸਬੰਧਾਂ ਬਾਰੇ ਪਤਾ ਲੱਗ ਜਾਂਦਾ ਹੈ, ਕਿਉਂਕਿ ਉਸਦੇ ਵਰਿਆਮ ਸਿੰਘ ਨਾਲ ਕੋਈ ਬਹੁਤੇ ਚੰਗੇ ਸੰਬੰਧ ਨਹੀਂ ਸਨ। ਉਹ ਬਦਲਾ ਲੈਣ ਦੇ ਮੌਕੇ ਦੀ ਭਾਲ ਵਿੱਚ ਰਹਿੰਦਾ ਸੀ। ਹੁੰਦਾ ਕੀ ਹੈ ਕਿ ਇੱਕ ਦਿਨ ਰਾਤ ਨੂੰ ਪਹਿਰਾ ਦੇ ਰਹੇ ਸਿਪਾਹੀ ਵਰਿਆਮ ਸਿੰਘ ਨੂੰ ਮਹਿਲ ਦੇ ਅੰਦਰ ਵੜਦਾ ਵੇਖ ਲੈਂਦੇ ਹਨ। ਉਹਨਾਂ ਨੇ ਥਾਣੇ ਜਾ ਕੇ ਆਪਣੇ ਅਧਿਕਾਰੀਆਂ ਨੂੰ ਇਸ ਬਾਰੇ ਦੱਸਿਆ ਤੇ ਥਾਣੇ ਦੇ ਅਧਿਕਾਰੀਆਂ ਨੇ ਤੁਰੰਤ ਗ੍ਰਹਿ ਮੰਤਰੀ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ। ਗ੍ਰਹਿ ਮੰਤਰੀ ਸਰਦਾਰ ਦਾਨਿਸ਼ਮੰਦ ਉਸੇ ਵਕਤ ਪੁਲਿਸ ਦੇ ਇੰਸਪੈਕਟਰ ਜਨਰਲ ਅਤੇ ਬਾਰਾਂ ਸਿਪਾਹੀਆਂ ਨੂੰ ਨਾਲ ਲੈ ਕੇ ਤੁਰੰਤ ਮਹਿਲ ਵੱਲ ਆ ਗਿਆ। ਵਰਿਆਮ ਸਿੰਘ ਅਤੇ ਗੋਬਿੰਦ ਕੌਰ ਨੂੰ ਰੰਗੇ ਹੱਥੀਂ ਫੜਨ ਲਈ ਪੁਲਿਸ ਫੋਰਸ ਮਹਿਲ ਦਾ ਵੱਡਾ ਦਰਵਾਜ਼ਾ ਖੋਲ੍ਹਣ ਲੱਗੀ। ਦਰਵਾਜ਼ਾ ਖੁੱਲ੍ਹਣ ਦਾ ਖੜਾਕਾ ਜਦੋਂ ਗੋਬਿੰਦੀ ਤੇ ਵਰਿਆਮ ਸਿੰਘ ਨੂੰ ਸੁਣਦਾ ਤਾਂ ਉਹ ਜਿਸ ਹਾਲਤ ਵਿੱਚ ਹੁੰਦੇ ਹਨ, ਉਸੇ ਹਾਲਤ ਵਿੱਚ ਹੀ ਇੱਕ ਖੁਫੀਆ ਸੁਰੰਗ ਰਾਹੀਂ ਬਾਹਰ ਵੱਲ ਭੱਜ ਤੁਰਦੇ ਹਨ। ਇਹ ਸੁਰੰਗ ਮਹਿਲ ਤੋਂ ਬਾਹਰ ਇੱਕ ਹੋਰ ਖੂਹ ਤੱਕ ਜਾਂਦੀ ਸੀ, ਜੋ ਲਗਭਗ ਸੌ ਗਜ ਦੀ ਦੂਰੀ ਤੇ ਹੁੰਦਾ ਏ। ਇਸ ਖੂਹ ਤੇ ਗੋਬਿੰਦੀ ਹਰ ਰੋਜ਼ ਇਸ਼ਨਾਨ ਕਰਨ ਜਾਂਦੀ ਹੁੰਦੀ ਸੀ। ਸਿਪਾਹੀਆਂ ਤੋਂ ਬਚਣ ਦੇ ਮਾਰੇ ਦੋਵੇਂ ਆਪੱਤੀਜਨਕ ਹਾਲਤ ਦੇ ਵਿੱਚ ਖੂਹ ਦੇ ਠੰਡੇ ਪਾਣੀ ਵਿੱਚ ਬੈਠ ਗਏ ਤੇ ਸਾਰੀ ਰਾਤ ਉੱਥੇ ਗੁਜ਼ਾਰੀ। ਦਿਨ ਚੜ੍ਹਨ ਤੋਂ ਪਹਿਲਾਂ ਦੋਵੇਂ ਉੱਥੋਂ ਅੱਖ ਬਚਾ ਕੇ ਨਿਕਲ ਜਾਂਦੇ ਹਨ। ਦੂਜੇ ਪਾਸੇ ਗ੍ਰਹਿ ਮੰਤਰੀ ਤੇ ਪੁਲਿਸ ਜਦੋਂ ਕਈ ਦਰਵਾਜ਼ੇ ਤੋੜ ਕੇ ਗੋਬਿੰਦੀ ਦੇ ਨਿੱਜੇ ਕਮਰੇ ਤੱਕ ਪਹੁੰਚਦੀ ਹੈ ਤਾਂ ਦੇਖਦੀ ਹੈ ਕਿ ਉਹ ਦੋਵੇਂ ਫਰਾਰ ਹੋ ਗਏ ਹਨ। ਹੱਥ ਆਇਆ ਸ਼ਿਕਾਰ ਸੁੱਕਾ ਨਿਕਲ ਜਾਣ ਤੇ ਗ੍ਰਹਿ ਮੰਤਰੀ ਦਾਨਿਸ਼ਮੰਦ ਬੜਾ ਨਿਰਾਸ਼ ਹੋਇਆ। ਵਰਿਆਮ ਸਿੰਘ ਅਤੇ ਗੋਬਿੰਦ ਕੌਰ ਹੌਲੀ-ਹੌਲੀ ਪੈਦਲ ਚੱਲਦੇ ਕਪੂਰਥਲੇ ਤੋਂ ਵੀਹ ਮੀਲ ਦੂਰ ਸੁਲਤਾਨਪੁਰ ਨੇੜੇ ਇੱਕ ਕਲਿਆਣ ਨਾਂ ਦੇ ਪਿੰਡ ਵਿੱਚ ਪੁੱਜ ਜਾਂਦੇ। ਇਹ ਪਿੰਡ ਬਰਤਾਨਵੀ ਇਲਾਕੇ ਵਿੱਚ ਹੋਣ ਕਰਕੇ ਕਪੂਰਥਲਾ ਰਿਆਸਤ ਤੋਂ ਬਾਹਰ ਪੈਂਦਾ ਸੀ। ਇਸ ਲਈ ਕਪੂਰਥਲੇ ਦੇ ਸਿਪਾਹੀ ਉਹਨਾਂ ਨੂੰ ਇੱਥੇ ਨਹੀਂ ਫੜ ਸਕਦੇ ਸਨ। ਦੋਹਾਂ ਕੋਲ ਗੁਜ਼ਾਰੇ ਵਾਸਤੇ ਇੱਥੇ ਕੁਝ ਵੀ ਨਹੀਂ ਸੀ।
ਅਗਲੇ ਦਿਨ ਮਹਾਰਾਜੇ ਵੱਲੋਂ ਗੋਬਿੰਦ ਕੌਰ ਨੂੰ ਮਿਲਣ ਵਾਲੇ ਸਾਰੇ ਸ਼ਾਹੀ ਭੱਤੇ ਅਤੇ ਧਨ ਦੌਲਤ ਤੋਂ ਬੇਦਖਲ ਕਰ ਦਿੱਤਾ ਜਾਂਦਾ। ਵਰਿਆਮ ਸਿੰਘ ਨੂੰ ਵੀ ਘਰੋਂ ਬੇਦਖਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦੋਵੇਂ ਕਲਿਆਣ ਪਿੰਡ ਦੇ ਹੀ ਇੱਕ ਕੱਚੇ ਜਿਹੇ ਘਰ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹਨ। ਇੱਥੇ ਛੋਟੇ-ਮੋਟੇ ਕੰਮਕਾਰ ਕਰਕੇ ਉਹ ਆਪਣਾ ਢਿੱਡ ਭਰਨ ਲੱਗੇ। ਵਰਿਆਮ ਸਿੰਘ ਲੋਕਾਂ ਦੇ ਖੇਤਾਂ ਵਿੱਚ ਹਲ ਚਲਾਉਂਦਾ ਹੁੰਦਾ ਸੀ ਤੇ ਮਜ਼ਦੂਰੀ ਕਰਕੇ ਆਪਣੇ ਘਰ ਦਾ ਖਰਚਾ ਤੋਰਦਾ, ਤੇ ਦੂਜੇ ਪਾਸੇ ਘਰੇ ਕਪੂਰਥਲਾ ਰਿਆਸਤ ਦੀ ਰਾਜਕੁਮਾਰੀ ਗੋਬਿੰਦ ਕੌਰ ਰੋਟੀਆਂ ਪਕਾਉਣ ਲਈ ਪਾਥੀਆਂ ਪੱਥਦੀ ਹੁੰਦੀ ਸੀ, ਜਿਹੜੀ ਰਾਜਕੁਮਾਰੀ ਕੋਲ ਕਦੇ ਪੰਜਾਹ ਪੰਜਾਹ ਨੌਕਰਾਣੀਆਂ ਉਸ ਦੀ ਸੇਵਾ ਵਾਸਤੇ ਹਰ ਵਕਤ ਹਾਜ਼ਰ ਰਹਿੰਦੀਆਂ ਸਨ। ਉਸ ਦੀ ਹਾਲਤ ਅੱਜ ਇੰਨੀ ਤਰਸਯੋਗ ਬਣ ਗਈ ਸੀ। ਪਿਆਰ ਵਿੱਚ ਗ੍ਰਿਫਤਾਰ ਦੋ ਦਿਲਾਂ ਦਾ ਇਹ ਹਾਲ ਇੱਕ ਕਰਮਾਂ ਦੀ ਖੇਡ ਹੀ ਜਾਪਦਾ ਸੀ। ਦੂਜੇ ਪਾਸੇ ਵਰਿਆਮ ਸਿੰਘ, ਜਿਸ ਦੇ ਇੱਕ ਆਰਡਰ ਤੇ ਹਜ਼ਾਰਾਂ ਫੌਜ ਦੇ ਸਿਪਾਹੀ ਮਰਨ ਵਾਸਤੇ ਤਿਆਰ ਹੋ ਜਾਂਦੇ ਸਨ, ਉਹ ਕਰਨਲ ਵਰਿਆਮ ਸਿੰਘ ਅੱਜ ਹਵਸ ਦੀ ਅੱਗ ਵਿੱਚ ਅੰਨ੍ਹਾ ਹੋਇਆ ਲੋਕਾਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਨ ਵਾਸਤੇ ਮਜਬੂਰ ਸੀ। ਦੋਸਤੋ, ਅਸੀਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਦੇ ਹਾਂ ਕਿ ਤੁਸੀਂ ਇਸ ਨੂੰ ਹਵਸ ਕਹੋਗੇ ਜਾਂ ਫਿਰ ਕੋਈ ਸੱਚਾ ਇਸ਼ਕ ਜਾਂ ਸੱਚਾ ਪਿਆਰ? ਇਸ ਬਾਰੇ ਜ਼ਰੂਰ ਦੱਸਿਓ। ਸਾਡੀ ਗੋਬਿੰਦ ਕੌਰ ਅਤੇ ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਵਾਲੀ ਵੀਡੀਓ ਤੇ ਕੁਝ ਲੋਕਾਂ ਨੇ ਗਲਤ ਕਮੈਂਟ ਕੀਤੇ ਸਨ ਕਿ ਇਹ ਕਹਾਣੀ ਝੂਠ ਹੈ। ਦੋਸਤੋ, ਇਹ ਕੋਈ ਝੂਠੀ ਕਹਾਣੀ ਨਹੀਂ, ਇਹ ਬਿਲਕੁਲ ਸੱਚ ਹੋਇਆ ਸੀ। ਅੱਜ ਵੀ ਤੁਸੀਂ ਕਪੂਰਥਲਾ ਰਿਆਸਤ ਦੇ ਸੰਪੂਰਨ ਇਤਿਹਾਸ ਵਿੱਚ ਇਸ ਨੂੰ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਸੋ ਦੋਸਤੋ, ਇਹ ਸੀ ਕਪੂਰਥਲਾ ਰਿਆਸਤ ਦੀ ਰਾਜਕੁਮਾਰੀ ਗੋਬਿੰਦ ਕੌਰ ਅਤੇ ਕਰਨਲ ਵਰਿਆਮ ਸਿੰਘ ਦੇ ਨਜਾਇਜ਼ ਸਬੰਧਾਂ ਦੀ ਕਹਾਣੀ, ਜਦੋਂ ਹਵਸ ਵਿੱਚ ਅੰਨ੍ਹੀ ਹੋਈ ਰਾਜਕੁਮਾਰੀ ਨੂੰ ਗੋਹਾ ਕੂੜਾ ਢੋਣਾ ਪਿਆ ਤੇ ਫੌਜ ਦੇ ਵੱਡੇ ਕਰਨਲ ਨੂੰ ਲੋਕਾਂ ਦੇ ਖੇਤਾਂ ਵਿੱਚ ਦਿਹਾੜੀਆਂ ਕਰਨੀਆਂ ਪਈਆਂ ਸਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਕ।